ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Gurbani M K T V ਤੇ ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਪਿਆਰੀ ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਜੇਕਰ ਮਨੁੱਖ ਮੱਸਿਆ ਵਾਲੇ ਦਿਨ ਇਹ ਇੱਕ ਪਾਠ ਕਰ ਲਵੇ ਤਾਂ ਦੁਨੀਆ ਦਾ ਸਭ ਤੋਂ ਅਮੀਰ ਅਤੇ ਤਾਕਤਵਰ ਵਿਅਕਤੀ ਬਣ ਜਾਵੇਗਾ। ਤਾਂ ਉਹ ਕਿਹੜਾ ਪਾਠ ਹੈ ਜਿਹੜਾ ਸਾਨੂੰ ਤਾਕਤਵਰ ਬਣਾ ਸਕਦਾ ਹੈ? ਇਸ ਬਾਰੇ ਸਾਰੀ ਹੀ ਗੱਲਬਾਤ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਕਰਾਂਗੇ ਤੇ ਉਹ ਪਾਠ ਕਿਸ ਸਮੇਂ ਕਰਨਾ ਹੈ, ਕਿਸ ਵਿਧੀ ਨਾਲ ਕਰਨਾ ਹੈ, ਇਸ ਬਾਰੇ ਸਾਰੀ ਹੀ ਗੱਲਬਾਤ ਅਸੀਂ ਅੱਜ ਦੀ ਵੀਡੀਓ ਵਿੱਚ ਕਰਾਂਗੇ। ਇਸ ਕਰਕੇ ਸੰਗਤ ਜੀ, ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਤੇ ਜੇਕਰ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖ ਕੇ ਆਇਓ। ਤੇ ਆਓ ਹੁਣ ਵੀਡੀਓ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਸਾਡੇ ਵੱਲੋਂ ਕੀਤੀ ਗਈ ਇੱਕ ਨਿੱਕੀ ਜਿਹੀ ਕੋਸ਼ਿਸ਼ ਸਾਡੇ ਤੇ ਕਿਰਪਾ ਵਰਤਾ ਸਕਦੀ ਹੈ ਤੇ ਅਸੀਂ ਗੁਰੂ ਦੀ ਖੁਸ਼ੀ ਹਾਸਲ ਕਰ ਸਕਦੇ ਹਾਂ। ਜਿੱਥੇ ਵੀ ਬੈਠਦੇ ਹੋ, ਬਸ ਉੱਥੇ ਹੀ ਗੱਲ ਆਪਣੇ ਪਰਮਾਤਮਾ ਦੀ ਕਰੋ, ਕਿਉਂਕਿ ਬਾਕੀ ਗੱਲਾਂ ਸਭ ਵਿਅਰਥ ਹੁੰਦੀਆਂ ਹਨ। ਬਸ ਜਪਿਆ ਹੋਇਆ ਨਾਮ ਤੇ ਕੀਤੇ ਹੋਏ ਚੰਗੇ ਕਰਮ ਹੀ ਨਾਲ ਜਾਣੇ ਹਨ ਤੇ ਫਿਰ ਅਸੀਂ ਗੁਰਬਾਣੀ ਦੀ ਗੱਲ ਕਰਕੇ ਚੰਗੇ ਕਰਮ ਆਪਣੀ ਜ਼ਿੰਦਗੀ ਨੂੰ ਸਵਾਰਾਂਗੇ। ਸਾਧ ਸੰਗਤ ਜੀ, ਮਹਾਂਪੁਰਖ ਜੀ ਬਹੁਤ ਹੀ ਸੋਹਣਾ ਸਮਝਾਉਂਦੇ ਹਨ। ਕਹਿੰਦੇ ਹਨ ਕਿ ਸਿੱਖ ਦੇ ਕੋਲ ਸਭ ਤੋਂ ਕੀਮਤੀ ਚੀਜ਼ ਹੈ ਬਾਣੀ। ਜੋ ਰੋਜ਼-ਰੋਜ਼ ਗੁਰਬਾਣੀ ਪੜ੍ਹਦਾ ਹੈ, ਬਾਣੀ ਦਾ ਜਾਪ ਕਰਦਾ ਹੈ, ਉਹ ਦੁਨੀਆ ਦਾ ਸਭ ਤੋਂ ਅਮੀਰ ਵਿਅਕਤੀ ਹੁੰਦਾ ਹੈ, ਕਿਉਂਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਮਿੱਠੀ ਅਤੇ ਨਿੱਘੀ ਬਾਣੀ ਬਹੁਤ ਹੀ ਸ਼ਕਤੀਸ਼ਾਲੀ ਹੈ। ਜੋ ਵੀ ਮਨੁੱਖ ਇਸ ਬਾਣੀ ਨੂੰ ਪੜ੍ਹਦਾ ਹੈ, ਉਹ ਦੁਨੀਆ ਦਾ ਸਭ ਤੋਂ ਤਾਕਤਵਰ ਅਤੇ ਧਨਵਾਨ ਵਿਅਕਤੀ ਬਣ ਜਾਂਦਾ ਹੈ। ਪਰ ਅਸੀਂ ਤਾਂ ਹਰ ਰੋਜ਼ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਤਾਂ ਪੜ੍ਹ ਨਹੀਂ ਸਕਦੇ। ਇਸ ਕਰਕੇ ਸਾਡੇ ਗੁਰੂ ਸਾਹਿਬਾਨਾਂ ਨੇ, ਸੰਤ ਮਹਾਂਪੁਰਖਾਂ ਨੇ ਸਾਨੂੰ ਉਹ ਕਿਹੜਾ ਪਾਠ ਕਰਨ ਲਈ ਕਿਹਾ ਹੈ, ਕਿਹੜੀ ਜੁਗਤ ਦੱਸੀ ਹੈ ਤਾਂ ਕਿ ਸਾਡਾ ਵੀ ਬੇੜਾ ਪਾਰ ਹੋ ਸਕੇ। ਉਹ ਕਿਹੜਾ ਪਾਠ ਹੈ, ਇਹ ਦੱਸਣ ਤੋਂ ਪਹਿਲਾਂ ਅਸੀਂ ਤੁਹਾਨੂੰ ਇੱਕ ਇਤਿਹਾਸ ਦੇ ਵਿੱਚੋਂ ਸਾਖੀ ਸੁਣਾਉਂਦੇ ਹਾਂ। ਨਾਲ ਹੀ ਇਹ ਸਾਖੀ ਸੁਣ ਕੇ ਸਾਡੇ ਮਨ ਦੇ ਹੋਰ ਵੀ ਸ਼ੰਕੇ ਦੂਰ ਹੋਣਗੇ। ਕਈ ਮਨੁੱਖ ਪਾਠ ਨਹੀਂ ਕਰਦੇ ਕਿਉਂਕਿ ਉਹਨਾਂ ਨੂੰ ਬਾਣੀ ਦੀ ਸਮਝ ਨਹੀਂ ਲੱਗਦੀ। ਜਿਨ੍ਹਾਂ ਨੂੰ ਗੁਰਬਾਣੀ ਦੇ ਅਰਥ ਸਮਝ ਨਹੀਂ ਆਉਂਦੇ, ਤਾਂ ਅੱਜ ਦੀ ਵੀਡੀਓ ਨੂੰ ਸੁਣ ਕੇ ਤੁਹਾਡੇ ਮਨ ਦੇ ਸਾਰੇ ਹੀ ਸ਼ੰਕੇ ਦੂਰ ਹੋ ਜਾਣਗੇ। ਧੰਨ ਧੰਨ ਸ੍ਰੀ guruhargobindsinghji ਛੇਵੇਂ ਪਾਤਸ਼ਾਹ ਆਪਣੀ kathaakirtan ਦੇ ਨਾਲ ਸੰਗਤਾਂ ਨੂੰ ਨਿਹਾਲ ਕਰ ਰਹੇ ਸਨ, ਤਾਂ ਉੱਥੋਂ ਦੋ ਸਿੱਖਾਂ ਨੇ ਆ ਕੇ ਬੇਨਤੀ ਕੀਤੀ। ਉਹਨਾਂ ਨੇ ਕਿਹਾ ਕਿ ਅਸੀਂ ਦੁਕਾਨਦਾਰ ਹਾਂ, ਅਸੀਂ ਆਪਣੀ ਦੁਕਾਨ ਆਪ ਚਲਾਉਂਦੇ ਹਾਂ ਤੇ ਅਸੀਂ ਸਾਰਾ ਹੀ ਧਨ ਆਪਣੀ ਕਿਰਤ ਦੇ ਵਿੱਚ ਲਗਾ ਦਿੰਦੇ ਹਾਂ। ਕਿਤੇ ਹੀ ਹੈ ਕਿ ਸਾਡੀ ਰਸਨਾ ਤੇ ਵਾਹਿਗੁਰੂ ਆ ਜਾਵੇ, ਨਹੀਂ ਤਾਂ ਅਸੀਂ ਸਾਰਾ ਦਿਨ ਹੀ ਆਪਣੇ ਕੰਮ ਵਿੱਚ ਲੱਗੇ ਰਹਿੰਦੇ ਹਾਂ।
ਅਸੀਂ ਸਵੇਰੇ ਉੱਠ ਕੇ ਬਸ japjisahib ਦਾ ਪਾਠ ਕਰ ਲੈਂਦੇ ਹਾਂ, ਸ਼ਾਮ ਨੂੰ rehraassahib ਦਾ ਪਾਠ ਅਤੇ ਸੌਣ ਤੋਂ ਪਹਿਲਾਂ kirtansohila ਸਾਹਿਬ ਜੀ ਦਾ ਪਾਠ ਕਰਦੇ ਹਾਂ। ਅਸੀਂ ਬਾਣੀ ਤਾਂ ਜ਼ਰੂਰ ਪੜ੍ਹਦੇ ਹਾਂ ਤਾਂ ਕਿ ਵਾਹਿਗੁਰੂ ਵੀ ਸਾਡਾ ਬੇੜਾ ਪਾਰ ਕਰ ਦੇਣਗੇ, ਸਾਡੀ ਪੜ੍ਹੀ ਸੁਣੀ ਬਾਣੀ ਦਾ ਸਾਨੂੰ ਫਲ ਮਿਲੇਗਾ। ਕਹਿੰਦੇ ਹਨ ਕਿ ਮੇਰੇ ਸੱਚੇ ਪਾਤਸ਼ਾਹ ਜੀ ਨੇ ਸਿੱਖਾਂ ਦਾ ਸਵਾਲ ਸੁਣਿਆ ਤੇ ਕਿਹਾ, ਭਾਈ ਤੁਹਾਨੂੰ ਤੁਹਾਡੇ ਇਸ ਸਵਾਲ ਦਾ ਜਵਾਬ ਆਪਾਂ ਕੱਲ੍ਹ ਨੂੰ ਦੇਵਾਂਗੇ। ਤਾਂ ਉੱਥੇ ਬੈਠੀ ਸਾਰੀ ਸੰਗਤ ਬਹੁਤ ਹੀ ਹੈਰਾਨ ਹੋਈ ਕਿ ਪਾਤਸ਼ਾਹ ਜੀ ਦੇ ਕੋਲ ਤਾਂ ਹਰ ਸਵਾਲ ਦਾ ਜਵਾਬ ਹੁੰਦਾ ਹੈ, ਇਸ ਗੱਲ ਦਾ ਜਵਾਬ ਕੱਲ੍ਹ ਕਿਉਂ ਕਿਹਾ ਹੈ ਦੇਣ ਵਾਸਤੇ। ਜਦੋਂ ਅਗਲਾ ਦਿਨ ਹੋਇਆ, ਫਿਰ kathaakirtan ਹੋ ਰਹੀ ਸੀ। ਸਾਰੀ ਸੰਗਤ ਉਸ ਸਵਾਲ ਦਾ ਜਵਾਬ ਸਾਰੀ ਹੀ ਸੰਗਤ ਉਸ ਸਵਾਲ ਦਾ ਜਵਾਬ ਉਡੀਕ ਰਹੀ ਸੀ। ਉਹ ਸਿੱਖ ਭਰਾ ਆਪਣੇ ਸਵਾਲ ਦੇ ਜਵਾਬ ਲੱਭ ਰਹੇ ਸੀ, ਪਰ ਕਹਿੰਦੇ ਹਨ ਕਿ ਪਾਤਸ਼ਾਹ ਜੀ ਨੇ ਫਿਰ kathavichar ਕੀਤੀ ਤੇ ਸਮਾਪਤੀ ਕਰ ਦਿੱਤੀ, ਪਰ ਬਾਬਾ ਜੀ ਨੇ ਫਿਰ ਕੋਈ ਜਵਾਬ ਨਾ ਦਿੱਤਾ। kathaakirtan ਦੀ ਸਮਾਪਤੀ ਤੋਂ ਬਾਅਦ ਉਹ ਜੰਗਲ ਵੱਲ ਨੂੰ ਤੁਰ ਪਏ ਤੇ ਨਾਲ ਹੀ ਉਹਨਾਂ ਨੇ ਸੰਗਤਾਂ ਨੂੰ ਵੀ ਨਾਲ ਲੈ ਲਿਆ ਕਿ ਤੁਸੀਂ ਵੀ ਨਾਲ ਚੱਲੋ, ਸ਼ਾਇਦ ਤੁਹਾਨੂੰ ਤੁਹਾਡੇ ਸਵਾਲ ਦਾ ਜਵਾਬ ਮਿਲ ਜਾਵੇ। ਅਤੇ ਸੰਗਤ ਵੀ ਤੁਰ ਪਈ ਕਿ ਸ਼ਾਇਦ ਸਾਨੂੰ ਸਵਾਲ ਦਾ ਜਵਾਬ ਮਿਲ ਜਾਵੇ। ਕਹਿੰਦੇ ਹਨ ਕਿ ਇਹ ਗੱਲ ਸੁਣ ਕੇ ਫਿਰ ਸਾਰੇ ਹੀ ਹੈਰਾਨ ਹੋ ਗਏ ਕਿ ਜੰਗਲ ਵਿੱਚ ਉਹ ਕਿਵੇਂ ਸਵਾਲ ਦਾ ਜਵਾਬ ਮਿਲੇਗਾ। ਪਰ ਕਹਿੰਦੇ ਹਨ ਕਿ ਗੁਰੂ ਦਾ ਹੁਕਮ ਸੀ, ਸਾਰੀ ਸੰਗਤ ਉਹ ਸਵਾਲ ਦੇ ਜਵਾਬ ਦਾ ਪਤਾ ਕਰਨ ਵਾਸਤੇ ਅਤੇ ਦੋਵੇਂ ਸਿੱਖ ਭਰਾ ਵੀ ਨਾਲ ਹੀ ਤੁਰ ਪਏ। ਕਹਿੰਦੇ ਹਨ ਕਿ ਜਦ ਜੰਗਲ ਵਿੱਚ ਗਏ ਤੇ ਥੋੜ੍ਹੇ ਜਿਹੇ ਅੱਗੇ ਗਏ, ਉੱਥੇ ਇੱਕ ਚੀਜ਼ ਚਮਕਦੀ ਦੇਖੀ। ਮੇਰੇ ਛੇਵੇਂ ਪਾਤਸ਼ਾਹ ਜੀ ਨੇ ਕਿਹਾ ਕਿ ਭਾਈ ਸਿੱਖੋ, ਉਹ ਸਾਹਮਣੇ ਚੀਜ਼ ਕਿੰਨੀ ਚਮਕ ਰਹੀ ਹੈ, ਜਿਵੇਂ ਕੋਈ ਕੀਮਤੀ ਹੀਰਾ ਹੋਵੇ, ਕੀਮਤੀ ਚੀਜ਼ ਹੋਵੇ, ਕਿੰਨੀਆਂ ਲਿਸ਼ਕਾਂ ਵੀ ਮਾਰ ਰਹੀ ਹੈ। ਤੁਸੀਂ ਜਾਓ ਤੇ ਜਾ ਕੇ ਲੈ ਕੇ ਆਓ। ਉਹ ਕਹਿੰਦੇ ਕਿ ਇਹ ਕੀ ਚੀਜ਼ ਹੈ? ਉਹ ਸਿੱਖ ਉਸ ਚਮਕਦੀ ਹੋਈ ਚੀਜ਼ ਵੱਲ ਤੁਰ ਪਏ ਤੇ ਜਦੋਂ ਉਹ ਚੁੱਕ ਕੇ ਲਿਆ ਰਹੇ ਸੀ ਤੇ ਆ ਕੇ ਪਾਤਸ਼ਾਹ ਜੀ ਨੂੰ ਕਿਹਾ ਕਿ ਪਾਤਸ਼ਾਹ ਜੀ, ਇਹ ਕੋਈ ਕੀਮਤੀ ਚੀਜ਼ ਨਹੀਂ ਹੈ। ਪਾਤਸ਼ਾਹ ਜੀ ਕਹਿਣ ਲੱਗੇ ਕਿ ਇਹ ਟੁੱਟਿਆ ਹੋਇਆ ਘੜਾ ਹੈ, ਇਹ ਤਾਂ ਬਹੁਤ ਹੀ ਕੀਮਤੀ ਕੱਚ ਵਾਂਗ ਚਮਕ ਰਿਹਾ ਸੀ, ਇਹਦੇ ਵਿੱਚ ਇੰਨੀ ਚਮਕ ਕਿੱਥੋਂ ਆ ਗਈ? ਉਹ ਕਹਿਣ ਲੱਗੇ ਕਿ ਪਾਤਸ਼ਾਹ ਜੀ, ਲੱਗਦਾ ਹੈ ਕਿ ਇਹ ਕਿਸੇ tarkhan ਦਾ ਟੁੱਟਿਆ ਹੋਇਆ ਘੜਾ ਹੈ, ਕੋਈ ਲੱਕੜਹਾਰਾ ਲੱਕੜਾਂ ਕੱਟਣ ਆਉਂਦਾ ਹੋਵੇਗਾ ਤੇ ਆਪਣੇ ਪੀਣ ਦੇ ਲਈ ਇੱਥੇ ਪਾਣੀ ਰੱਖਦਾ ਹੋਵੇਗਾ ਤੇ ਉਸ ਵਿੱਚ ਲੱਸੀ ਬਣਾਉਂਦਾ ਹੋਵੇਗਾ। ਇਸ ਵਿੱਚ ਲੱਸੀ ਦਾ ਥਿੰਦਾ ਲੱਗਾ ਹੋਇਆ ਹੈ ਜੋ ਇਸ ਘੜੇ ਦਾ ਪਾਣੀ ਲਿਸ਼ਕਾਂ ਮਾਰ ਰਿਹਾ ਹੈ। ਕਹਿੰਦੇ ਹਨ ਕਿ ਮੇਰੇ ਪਾਤਸ਼ਾਹ ਜੀ ਕਹਿਣ ਲੱਗੇ ਕਿ ਇਹ ਕਿੱਦਾਂ ਹੋ ਸਕਦਾ ਹੈ, ਨਾ ਹੀ ਇਸ ਵਿੱਚ ਪਾਣੀ ਹੈ ਤੇ ਨਾ ਹੀ ਲੱਸੀ ਹੈ, ਨਾ ਹੀ ਮੱਖਣ ਹੈ, ਤੇ ਇਹ ਟੁੱਟ ਵੀ ਗਿਆ ਹੈ ਤੇ ਇਹ ਤਾਂ ਟੁੱਟ ਵੀ ਗਿਆ ਹੈ, ਫਿਰ ਵੀ ਇਹ ਕਿਵੇਂ ਲਿਸ਼ਕਾਂ ਮਾਰ ਰਿਹਾ ਹੈ? ਤੇ ਕਹਿੰਦੇ ਕਿ ਉਹਨਾਂ ਸਿੱਖਾਂ ਨੇ ਕਿਹਾ ਕਿ ਨਹੀਂ ਸੱਚੇ ਪਾਤਸ਼ਾਹ, ਭਾਵੇਂ ਇਸ ਵਿੱਚ ਲੱਸੀ ਨਹੀਂ ਹੈ, ਮੱਖਣ ਨਹੀਂ ਹੈ, ਪਰ ਰੋਜ਼-ਰੋਜ਼ ਇਸ ਵਿੱਚ ਲੱਸੀ ਪੈਣ ਕਰਕੇ, ਮੱਖਣੀ ਦਾ ਥਿੰਦਾ ਲੱਗਣ ਕਰਕੇ ਹੁਣ ਇਹਦੇ ਅੰਦਰੋਂ ਥਿੰਦਾ ਨਹੀਂ ਜਾ ਰਿਹਾ ਅਤੇ ਨਾ ਹੀ ਜਾ ਸਕਦਾ ਹੈ। ਇਸ ਨੇ ਹਮੇਸ਼ਾ ਏਦਾਂ ਹੀ ਰਹਿਣਾ ਹੈ। ਇਸ ਦੀ ਠੀਕਰੀ ਵੀ ਹੋ ਜਾਵੇਗੀ ਤਾਂ ਵੀ ਇਸ ਦਾ ਥਿੰਦਾ ਖਤਮ ਨਹੀਂ ਹੋ ਸਕਦਾ। ਤਾਂ ਫਿਰ ਮੇਰੇ ਪਾਤਸ਼ਾਹ ਜੀ ਨੇ ਕਿਹਾ, ਗੁਰਮੁਖੋ, ਫਿਰ ਤੁਹਾਨੂੰ ਤੁਹਾਡੇ ਸਵਾਲ ਦਾ ਜਵਾਬ ਮਿਲ ਗਿਆ ਹੋਵੇਗਾ। ਸਾਰੇ ਸਿੱਖ ਫਿਰ ਹੈਰਾਨ ਹੋ ਗਏ ਕਿ ਸਾਡੇ ਸਵਾਲ ਦਾ ਜਵਾਬ ਇਸ ਟੁੱਟੇ ਘੜੇ ਦੇ ਵਿੱਚੋਂ ਕਿਵੇਂ ਮਿਲ ਗਿਆ। ਤਾਂ ਫਿਰ ਪਾਤਸ਼ਾਹ ਜੀ ਨੇ ਸਪਸ਼ਟ ਰੂਪ ਦੇ ਵਿੱਚ ਸਮਝਾਇਆ ਕਿ ਜਿਸ ਤਰ੍ਹਾਂ ਇਸ ਘੜੇ ਦੇ ਵਿੱਚ ਸਿਰਫ ਲੱਸੀ ਪੈ ਰਹੀ ਸੀ, ਲੱਸੀ ਦੇ ਨਾਲ ਹੀ ਮੱਖਣ ਲੱਗਾ ਸੀ, ਉਹਦੇ ਕਰਕੇ ਇਸ ਘੜੇ ਦਾ ਥੰਦਾਪਨ ਨਹੀਂ ਗਿਆ ਤੇ ਟੁੱਟਣ ਕਰਕੇ ਵੀ ਉਸ ਘੜੇ ਦਾ ਥੰਦਾ ਨਹੀਂ ਗਿਆ। ਇਸ ਤਰ੍ਹਾਂ ਜੋ ਮਨੁੱਖ ਰੋਜ਼-ਰੋਜ਼ ਗੁਰਬਾਣੀ ਪੜ੍ਹਦਾ ਹੈ, ਉਸ ਦੇ ਮਨ ਵਿੱਚ ਸਮਝ ਆਵੇ ਭਾਵੇਂ ਨਾ ਆਵੇ, ਪਰ ਇੱਕ ਵਾਰ ਜਦ ਰਸਨਾ ਉੱਪਰ ਆ ਗਈ, ਉਹ ਹਿਰਦੇ ਵਿੱਚ ਵਸ ਹੀ ਜਾਵੇਗੀ। ਤੇ ਪਾਤਸ਼ਾਹ ਜੀ ਨੇ ਸਮਝਾਇਆ ਕਿ ਬਾਣੀ ਖੁਦ ਨਿਰੰਕਾਰ ਹੈ, ਬੋਲ ਕੇ ਵੀ ਸਾਨੂੰ ਸਾਰਾ ਕੁਝ ਨਹੀਂ ਦੱਸਦੀ, ਬਸ ਫਰਕ ਇੰਨਾ ਹੈ ਕਿ ਸਾਨੂੰ ਸਮਝ ਨਹੀਂ ਆਉਂਦੀ। ਗੁਰੂ ਜੀ ਨੇ ਕਿਹਾ ਕਿ ਭਾਈ japjisahib ਦਾ ਪਾਠ ਆਪ ਹੀ ਪ੍ਰਤੱਖ ਰੂਪ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਜੀ ਹੈ। ਜੋ ਵੀ ਮਨੁੱਖ japjisahib ਜੀ ਦਾ ਪਾਠ ਰੋਜ਼-ਰੋਜ਼ ਕਰਦੇ ਹਨ ਤੇ ਇੱਕ ਮਨ ਇੱਕ ਚਿੱਤ ਹੋ ਕੇ ਕਰਦੇ ਹਨ, ਸ਼ਰਧਾ ਦੇ ਨਾਲ ਕਰਦੇ ਹਨ, ਉਹਨਾਂ ਉੱਪਰ ਗੁਰੂ ਦੀ ਕਿਰਪਾ ਜ਼ਰੂਰ ਹੁੰਦੀ ਹੈ। ਤਾਂ ਫਿਰ ਆਪਾਂ ਵੀ ਇਸ ਸਾਖੀ ਤੋਂ ਇਹੀ ਸਿੱਖਿਆ ਲੈਣੀ ਹੈ ਕਿ ਬਾਣੀ ਦੇ ਅਰਥ ਸਮਝ ਆਉਣ ਭਾਵੇਂ ਨਾ ਆਉਣ, ਪਰ ਬਾਣੀ ਪੜ੍ਹਨੀ ਜ਼ਰੂਰ ਚਾਹੀਦੀ ਹੈ। ਭਾਵੇਂ ਜਿੰਨੇ ਮਰਜ਼ੀ ਕੰਮ ਹੋਣ, ਪਰ ਅੰਮ੍ਰਿਤ ਵੇਲੇ ਦਾ ਸਮਾਂ ਜ਼ਰੂਰ ਸੰਭਾਲਣਾ ਹੈ ਤੇ ਦਿਨ ਦੀ ਸ਼ੁਰੂਆਤ japjisahib ਦੇ ਪਾਠ ਨਾਲ ਹੀ ਕਰਨੀ ਹੈ ਤੇ ਦਿਨ ਦੀ ਸਮਾਪਤੀ ਰਹਿਰਾਸ ਦੇ ਪਾਠ ਦੇ ਨਾਲ ਕਰਨੀ ਹੈ। ਸੌਣ ਤੋਂ ਤੁਰੰਤ ਪਹਿਲਾਂ sohilasahib ਜੀ ਦਾ ਪਾਠ, ਇਸ ਨਾਲ ਸਾਡਾ ਬੇੜਾ ਵੀ ਜ਼ਰੂਰ ਪਾਰ ਹੋ ਜਾਵੇਗਾ। ਵਾਹਿਗੁਰੂ ਜੀ ਸੱਚੇ ਪਾਤਸ਼ਾਹ ਜੀ ਕਹਿੰਦੇ ਹਨ, ਜਿਸ ਪਰਿਵਾਰ ਦੇ ਵਿੱਚ ਗੁਰਬਾਣੀ ਪੜ੍ਹੀ ਜਾਂਦੀ ਹੈ, ਉਸ ਪਰਿਵਾਰ ਦਾ ਬੇੜਾ ਪਾਰ ਹੋ ਜਾਂਦਾ ਹੈ ਤੇ ਪਰਿਵਾਰ ਦੇ ਵਿੱਚ ਸਿੱਖੀ ਦਾ ਬੂਟਾ ਲੱਗ ਜਾਂਦਾ ਹੈ। ਪਰ ਜਿਸ ਘਰ ਵਿੱਚੋਂ ਬਾਣੀ ਵਿਸਰ ਜਾਵੇ, ਜੋ ਮਨੁੱਖ ਬਾਣੀ ਨਹੀਂ ਪੜ੍ਹਦੇ, ਉਹਨਾਂ ਦੇ ਘਰ ਵਿੱਚ ਸਿੱਖੀ ਵੀ ਨਹੀਂ ਰਹਿੰਦੀ। ਤੇ ਫਿਰ ਅਸੀਂ ਆਪ ਹੀ ਗੁਰਬਾਣੀ ਨਾਲ ਜੁੜਨਾ ਹੈ। ਤੇ ਜੇਕਰ ਅਸੀਂ ਚਾਹੁੰਦੇ ਹਾਂ ਕਿ ਸਾਡੇ ਬੱਚੇ ਵੀ ਤਰੱਕੀ ਕਰਨ ਤੇ ਬਾਣੀ ਦੇ ਨਾਲ ਜੁੜਨ, ਤਾਂ ਇਸ ਦੀ ਸ਼ੁਰੂਆਤ ਸਾਨੂੰ ਹੀ ਕਰਨੀ ਪਵੇਗੀ। ਇਸ ਤਰ੍ਹਾਂ ਬਾਣੀ ਪੜ੍ਹਨ ਦਾ ਫਲ ਸਾਨੂੰ ਜ਼ਰੂਰ ਮਿਲੇਗਾ। ਤਾਂ ਪਿਆਰੀ ਸਾਧ ਸੰਗਤ ਜੀ, ਜੇਕਰ ਇਹ ਵੀਡੀਓ ਤੁਹਾਨੂੰ ਵਧੀਆ ਲੱਗੇ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ ਤੇ ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ ਜੀ। ਕਮੈਂਟ ਬਾਕਸ ਵਿੱਚ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਜ਼ਰੂਰ ਲਿਖ ਕੇ ਆਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।